ਸਾਊ ਹਮਸਫ਼ਰ। ਸਾਊ ਤੇ ਸ਼ਰੀਫ ਕਾਕੇ ਥੋੜ੍ਹੇ ਬੋਰਿੰਗ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਫਿਲਮੀ ਚੋਚਲੇ ਤੇ ਵਿਖਾਵੇਬਾਜ਼ੀਆਂ ਘੱਟ ਆਉਂਦੀਆਂ ਹਨ। ਇੱਕ ਹਮਸਫ਼ਰ ਦੇ ਰੂਪ ਵਿੱਚ ਉਹਨਾਂ ਨੂੰ ਸਰਪ੍ਰਾਈਜ਼ ਪਲਾਨ ਕਰਨੇ ਵੀ ਨਹੀਂ ਆਉਂਦੇ। ਬਸ ਆਉਂਦਾ ਹੈ ਤਾਂ ਆਪਣੀ ਸਾਥਣ ਦਾ ਸਾਥ ਦੇਣਾ, ਉਹਨੂੰ ਦੁਨੀਆ ਤੋਂ ਡਿਫੈਂਡ ਕਰਨਾ, ਉਹਦੇ ਸੁਪਨਿਆਂ ਨੂੰ ਉਡਾਰੀ ਦੇਣਾ। ਉਹ ਕਹਿੰਦੇ ਹਨ ਤੇ ਮੰਨਦੇ ਵੀ ਨੇ ਕਿ ਸਰਦਾਰਨੀਏ, ਤੇਰਾ ਹੀ ਹੈ ਸਭ ਕੁਝ, ਤੂੰ ਹੀ ਹੈ ਮਾਲਕ ਘਰ ਦੀ। ਉਹ ਅਕਸਰ ਭੁੱਲ ਜਾਂਦੇ ਹਨ ਕਿ ਫੁੱਲ, ਮੁੰਦਰੀਆਂ ਤੇ ਫੋਨ ਫਾਨ ਦੇ ਕੇ ਵੀ ਕੰਮ ਚੱਲ ਜਾਂਦਾ ਹੁੰਦਾ ਹੈ। ਉਹ ਸੱਚੀ ਜਿਗਰਾ ਰੱਖਦੇ ਨੇ ਔਰਤ ਨੂੰ ਉਹ ਆਜ਼ਾਦੀ ਦੇਣ ਦਾ ਜਿਸ ਦੀ ਉਹ ਹੱਕਦਾਰ ਹੈ। ਪਰ ਇਹ ਸਭ ਦੀ ਕਦਰ ਤੇ ਸੰਭਾਲ ਵੀ ਕੋਈ ਡੂੰਘੀ, ਸਿਆਣੀ ਤੇ ਸਮਝਦਾਰ ਕੁੜੀ ਹੀ ਕਰ ਸਕਦੀ ਹੈ। ਸੋਸ਼ਲ ਮੀਡੀਆ ਦੀਆਂ ਸਕ੍ਰਿਪਟਡ ਵੀਡੀਓ ਨੇ ਕਈਆਂ ਦੀ ਬੁੱਧੀ ਨੂੰ ਇਸ ਲੈਵਲ ਤੱਕ ਭ੍ਰਿਸ਼ਟ ਕਰ ਦਿੱਤਾ ਹੈ ਕਿ ਛੰਨੇ ਸੁੱਟ ਕੇ ਟੁੱਟੇ ਠੂਠਿਆਂ ਮਗਰ ਭੱਜੀਆਂ ਫਿਰਦੀਆਂ ਨੇ। ਚੰਗਾ ਹਮਸਫ਼ਰ ਮਿਲਣਾ ਕਿਸਮਤ ਦੀ ਗੱਲ ਹੈ ਤੇ ਸਾਂਭ ਕੇ ਰੱਖ ਲੈਣਾ ਅਕਲ, ਠਰੰਮੇ ਤੇ ਸਹਿਜ ਦੀ ਗੱਲ ਹੈ। ਪਰਮਾਤਮਾ ਰਿਸ਼ਤਿਆਂ ਨੂੰ ਰਸੂਖ ਤੇ ਵਿਸ਼ਵਾਸ ਬਖਸ਼ੇ, ਆਜ਼ਾਦੀ ਨੂੰ ਆਜ਼ਾਦੀ ਰੱਖ ਕੇ ਬੇਲਗਾਮੀ ਵੱਲ ਨਾ ਵਧਣ ਦੀ ਤੌਫੀਕ ਬਖਸ਼ੇ। ਆਉਣ ਵਾਲੇ ਸਮੇਂ ਵਿੱਚ ਸੋਹਣੇ ਤੇ ਸਰਦਾਰੀ ਸਾਥਾਂ ਦੀਆਂ ਬਾਤਾਂ ਸੁਣਨ ਨੂੰ ਮਿਲਣ, ਸਾਕਾਂ ਦਾ ਚੰਗਾ ਭਵਿੱਖ ਹੋਵੇ, ਸਾਡੇ ਬੱਚੇ ਪਿਆਰ, ਸਤਿਕਾਰ ਤੇ ਖੂਬਸੂਰਤੀ ਭਰੇ ਬੰਧਨ ਹੰਢਾਉਣ।